ਲੰਦਰ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਵਾਪਸ ਆ ਰਹੇ ਪਰਿਵਾਰ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਸੜਕ ਦੇ ਕਿਨਾਰੇ ਜੋ ਗੱਡੀ ਇਹਨਾਂ ਦੇ ਵੱਲੋਂ ਖੜੀ ਕੀਤੀ ਜਾਂਦੀ ਹੈ ਤਾਂ ਤੇਜ਼ ਰਫ਼ਤਾਰ ਟਰੱਕ ਟੱਕਰ ਮਾਰ ਦਿੰਦਾ ਹੈ ਚਾਰ ਪਲਟੀਆਂ ਖਾ ਜਾਂਦੀ ਹੈ ਕਾਰ ਸੜਕ ਦੇ ਉੱਤੇ ਹੀ ਔਰ ਇਸ ਗੱਡੀ ਦੇ ਵਿੱਚ ਇੱਕ 2 ਸਾਲ ਦੀ ਬੱਚੀ ਔਰ ਆਪਣੀ ਮਾਂ ਦੇ ਨਾਲ ਇਸ ਗੱਡੀ ਦੇ ਵਿੱਚ ਸਵਾਰ ਸੀ ਤਾਂ ਬੇਹਦ ਦਰਦਨਾਕ ਹਾਦਸਾ ਖੌਫਨਾਕ ਤਸਵੀਰਾਂ ਇਸ ਹਾਦਸੇ ਦੀਆਂ ਸਾਹਮਣੇ ਆਈਆਂ ਨੇ ਦੱਸਿਆ ਜਾ ਰਿਹਾ ਕਿ ਜੋ ਟਰੱਕ ਹੈ ਉਸ ਦਾ ਡਰਾਈਵਰ ਨਸ਼ੇ ਦੇ ਵਿੱਚ ਸੀ ਜਿਸ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇਜ਼ ਰਫ਼ਤਾਰ ਦੇ ਨਾਲ ਇਹ ਝੂਮਦਾ ਹੋਇਆ ਹੁੰਦਾ ਹੈ ਜਦੋਂ ਕਾਰ ਦਾ ਡਰਾਈਵਰ ਕਾਰ ਦੇ ਵਿੱਚ ਬੈਠਾ ਵਿਅਕਤੀ ਜਦੋਂ ਦੇਖ ਲੈਂਦਾ ਹੈ ਕਿ ਉਸਨਾਂ ਦੇ ਵੱਲ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਹੈ ਟਰੱਕ ਤਾਂ ਉਹਨਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਟੱਕਰ ਤੇਜ਼ ਰਫ਼ਤਾਰ ਦੇ ਵਿੱਚ ਮਾਰੀ ਜਾਂਦੀ ਹੈ ਜਿਸ ਦੇ ਕਰਕੇ ਚਾਰ ਪਲਟੀਆਂ ਕਾਰ ਸੜਕ ਦੇ ਉੱਤੇ ਖਾ ਜਾਂਦੀ ਹੈ ਔਰ ਤਤੰਤ ਹਾਦਸੇ ਤੋਂ ਬਾਅਦ ਜੋ ਲੋਕ ਉਥੇ ਮੌਕੇ ਤੇ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਂਦੀ ਹੈ ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਇਹ ਦਰਦਨਾਕ ਤਸਵੀਰਾਂ ਉਸ ਕਾਰ ਦੀਆਂ ਨੇ ਜਿਸ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਹਾਂ ਪਾਸਿਆਂ ਤੋਂ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਕਾਰ ਪਿਛਲਾ ਹਿੱਸਾ ਵੀ ਬੁਰੀ ਤਰੀਕੇ ਦੇ ਨਾਲ ਤਬਾਹ ਹੋ ਚੁੱਕਾ ਹੈ ਅਗਲੇ ਹਿੱਸੇ ਵੀ ਪਰ ਖੱਟੇ ਹੋ ਚੁੱਕੇ ਨੇ ਇਸ ਕਾਰ ਦੇ ਔਰ ਇਸ ਕਾਰ ਦੇ ਵਿੱਚ ਬੈਠੇ ਜੋ ਸਵਾਰੀਆਂ ਨੇ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਹੀ ਲਗਾ ਸਕਦੇ ਹੋ ਤਾਂ ਕਾਫੀ ਗੰਭੀਰ ਹਾਲਤ ਬਣੀ ਹੋਈ ਹੈ ਮਾ ਤੇ 2 ਸਾਲ ਦੀ ਬੱਚੀ ਦੀ ਦੱਸਦੀ ਹੈ ਕਿ ਕਾਰ ਦਾ ਟਾਇਰ ਖਰਾਬ ਹੋ ਗਿਆ ਸੀ ਲੁਧਿਆਣਾ ਤੋਂ ਪਰਿਵਾਰ ਆ ਰਿਹਾ ਸੀ ਤਰਨਵੀਰ ਜੋ ਕਿ ਜਲੰਧਰ ਦੇ ਮਾਡਲ ਟਾਊਨ ਦਾ ਰਹਿਣ ਵਾਲਾ ਹੈ ਉਹ ਲੁਧਿਆਣਾ ਆਪਣੇ ਸਹੁਰਿਆਂ ਦੇ ਪਰਿਵਾਰ ਤੋਂ ਆ ਰਿਹਾ ਸੀ ਇਸੇ ਦੌਰਾਨ ਕਾਰ ਦਾ ਟਾਇਰ ਖਰਾਬ ਹੋ ਜਾਂਦਾ ਹੈ ਸੜਕ ਦੇ ਉੱਤੇ ਕਾਰ ਦਾ ਟਾਇਰ ਬਦਲਣ ਦੀ ਉਹ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਜਦੋਂ ਪਿੱਛੋਂ ਤੇਜ਼ ਰਫਤਾਰ ਦੇ ਨਾਲ ਇਹ ਟਰੱਕ ਆ ਜਾਂਦਾ ਹੈ ਔਰ ਇਸੇ ਦੌਰਾਨ ਤਰਨਵੀਰ ਜੋ ਦੇ ਦੇਖ ਲੈਂਦਾ ਹੈ ਕਿ ਕਾਫੀ ਤੇਜ਼ ਰਫਤਾਰ ਦੇ ਵਿੱਚ ਟਰੱਕ ਆ ਰਿਹਾ ਤਾਹੋ ਪਿੱਛੇ ਹੋਣ ਦੀ ਕੋਸ਼ਿਸ਼ ਕਰਦਾ ਹੈ ਔਰ ਆਪਣੀ ਜਾਨ ਬਚਾਉਂਦਾ ਹੈ ਔਰ ਇਸੇ ਦੌਰਾਨ ਉਸ ਦੇ ਵੱਲੋਂ ਪਰਿਵਾਰ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਪਰ ਤੇਜ਼ ਰਫਤਾਰ ਦਾ ਟਰੱਕ ਵਿੱਚ ਟੱਕਰ ਮਾਰ ਦਿੰਦਾ ਹੈ ਉਸ ਦੀ ਅੱਖਾਂ ਦੇ ਸਾਹਮਣੇ ਹੀ ਉਸ ਦੀ ਪਤਨੀ ਅਤੇ ਬੱਚੀ ਜੋ ਕਾਰ ਦੇ ਵਿੱਚ ਸਵਾਰ ਸੀ ਤਾਂ ਕਾਰ ਪਲਟੀਆਂ ਖਾ ਜਾਂਦੀ ਹੈ ਸੜਕ ਦੇ ਉੱਤੇ ਚਾਰ ਪਲਟੀਆਂ ਕਾਰ ਖਾ ਜਾਂਦੀ ਹੈ ਜਿਸ ਤੋਂ ਬਾਅਦ ਆਸ-ਪਾਸ ਦੇ ਜੋ ਲੋਕ ਮੌਜੂਦ ਸੀ ਤਾਂ ਉਹਨਾਂ ਦੇ ਵੱਲੋਂ ਮਦਦ ਦਾ ਹੱਥ ਪਹੁੰਚਾਇਆ ਜਾਂਦਾ ਹੈ ਉਨ੍ਹਾਂ ਦੇ ਵੱਲੋਂ ਤੁਰੰਤ ਕਾਰ ਦੇ ਸ਼ੀਸ਼ੇ ਤੋੜ ਕੇ ਮਾਂ ਤੇ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਫਿਲਹਾਲ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਮਾਂ ਤੇ ਬੱਚੀ ਦੀ ਦੱਸਿਆ ਜਾ ਰਿਹਾ ਹੈ ਕਿ ਪ੍ਰਾਈਵੇਟ ਹਸਪਤਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਤਾਂ ਇਹ ਦਰਦਨਾਕ ਤਸਵੀਰਾਂ ਜਲੰਧਰ ਦੇ ਵਿੱਚ ਵਾਪਰੇ ਹਾਦਸੇ ਦੀਆਂ ਦੱਸਦੇ ਕਿ ਜਲੰਧਰ ਦਿੱਲੀ ਨੈਸ਼ਨਲ ਹਾਈਵੇ ਦੇ ਉੱਤੇ ਇਹ ਹਾਦਸਾ ਵਾਪਰਿਆ ਹੈ ਜਿੱਥੇ ਤੇਜ਼ ਰਫਤਾਰ ਟ੍ਰੱਕ ਦੇ ਵੱਲੋਂ ਕਾਰ ਨੂੰ ਟੱਕਰ ਮਾਰੀ ਗਈ ਹੈ